ਕਿੱਧਰ ਨੂੰ ਜਾਣ ਲੱਗੀ ਪੰਥਕ ਸਿਆਸਤ ਜਾਂ ਫਿਰ ਪੰਜਾਬ ਦੇ ਲੋਕ ਕਿਹੜੇ ਅਕਾਲੀ ਦਲ ਨੂੰ ਕਰਨਗੇ ਪ੍ਰਵਾਨ? ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅੱਜ 31 ਮਾਰਚ ਦਾ ਦਿਨ ਆ। ਅੱਜ 31 ਮਾਰਚ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਦਲ ਧੜੇ ਦੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਪੋਸਟ ਪੈਂਦੀ ਆ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਪੋਸਟ ਪੇਜ ਤੇ ਪੋਸਟ ਪੈਂਦੀ ਆ। ਉਸ ਦੇ ਵਿੱਚ ਲਿਖਿਆ ਜਾਂਦਾ ਕਿ 31 ਮਾਰਚ ਸ਼ਾਮ 5 ਵਜੇ ਦਾ ਅਖੀਰਲਾ ਸਮਾਂ ਹੋਵੇਗਾ ਕਿ ਜਦੋਂ ਕੋਈ ਅਕਾਲੀ ਦਲ ਦੇ ਵਿੱਚ ਭਰਤੀ ਹੋਣਾ ਚਾਹੇਗਾ, ਉਸ ਦੇ ਲਈ ਇਹ ਆਖਰੀ ਸਮਾਂ ਹੋਵੇਗਾ। ਇਸ ਸਾਲ ਦੇ ਵਿੱਚ ਅਕਾਲੀ ਦਲ ਦੀ ਇਹ ਭਰਤੀ ਮੁਕੰਮਲ ਹੋ ਜਾਵੇਗੀ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਕੋਈ ਵੀ ਭਰਤੀ ਨਹੀਂ ਹੋਵੇਗੀ। ਤੇ ਇਸੇ ਦੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਿਹੜੇ ਉਹ ਵੀ ਇੱਕ ਵੀਡੀਓ ਸਾਂਝੀ ਕਰਕੇ ਆਖਦੇ ਨੇ ਕਿ ਜਿਹੜੇ ਤਕਰੀਬਨ 24-25 ਲੱਖ ਦੇ ਕਰੀਬ ਜਿਹੜੀ ਭਰਤੀ ਆ, ਡੈਲੀਗੇਟ ਅਕਾਲੀ ਦਲ ਦੇ ਵਿੱਚ ਭਰਤੀ ਹੋ ਚੁੱਕਿਆ। ਇਹ ਭਰਤੀ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ ਅਗਵਾਈ ਦੇ ਵਿੱਚ ਜਿਹੜੀ ਸ਼ੁਰੂਆਤ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਮੁੱਢਲੇ ਤੌਰ ਤੇ ਭਰਤੀ ਹੁੰਦੇ ਨੇ ਤੇ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਭਰਤੀਆਂ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਸ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਇਸ ਗੱਲ ਨੂੰ ਲੈ ਕੇ ਕਿ ਜਿਹੜੀਆਂ ਇਹਦੀਆਂ ਜਥੇਬੰਦਕ ਚੋਣਾਂ ਨੇ ਉਹ ਵੀ ਅਪ੍ਰੈਲ ਦੇ ਪਹਿਲੇ ਹਫ਼ਤੇ ਹੋ ਜਾਣਗੀਆਂ। ਤੇ ਉਧਰਲੇ ਪਾਸੇ ਪੰਥਕ ਸਿਆਸਤ ਦੇ ਵਿੱਚ ਭੁਚਾਲ ਇਸ ਕਰਕੇ ਜਿਹੜਾ ਭੁਚਾਲ ਚੱਲ ਰਿਹਾ ਕਿ ਅਕਾਲੀ ਦਲ ਕਿਹੜਾ ਅਸਲ ਅਕਾਲੀ ਦਲ ਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਦੋਂ 2 ਦਸੰਬਰ ਨੂੰ ਫੈਸਲੇ ਹੁੰਦੇ ਨੇ ਤਾਂ ਇਹ ਜਿਹੜੀ ਬਲਵਿੰਦਰ ਸਿੰਘ ਭੂੰਦੜ ਹੋਣਾ ਧੜਾ, ਸੁਖਬੀਰ ਸਿੰਘ ਬਾਦਲ ਸਣੇ ਬਹੁਤੇ ਲੀਡਰ ਉੱਥੇ ਤਲਬ ਕੀਤੇ ਜਾਂਦੇ ਨੇ। ਧਾਰਮਿਕ ਸਜ਼ਾਵਾਂ ਦੇ ਨਾਲ ਨਾਲ ਜਿਹੜੀਆਂ ਰਾਜਨੀਤਿਕ ਸਜ਼ਾਵਾਂ ਲਾਈਆਂ ਜਾਂਦੀਆਂ ਨੇ ਕਿ ਤੁਸੀਂ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ ਇੱਕ 7 ਮੈਂਬਰੀ ਕਮੇਟੀ ਬਣਾਈ ਜਾਂਦੀ ਆ ਤੇ ਉਸ ਕਮੇਟੀ ਦੇ ਵਿੱਚ ਜਿਹੜੇ SGPC ਦੇ ਪ੍ਰਧਾਨ ਨੇ ਜਿਹੜੇ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੂੰ ਉਸ 7 ਮੈਂਬਰੀ ਕਮੇਟੀ ਦਾ ਚੇਅਰਮੈਨ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ 6 ਹੋਰ ਮੈਂਬਰ ਰੱਖੇ ਜਾਂਦੇ ਨੇ। ਤੇ ਉਸ ਤੋਂ ਬਾਅਦ ਲੰਬਾ ਸਮਾਂ ਲੰਘ ਜਾਂਦਾ, ਤਕਰੀਬਨ 2-2.5 ਮਹੀਨੇ ਦਾ ਸਮਾਂ ਲੰਘ ਜਾਂਦਾ। ਬਾਰ-ਬਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਦੋਂ giani raghbir singh ਜਥੇਦਾਰ ਹੁੰਦੇ ਨੇ, ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਜੋ 7 ਮੈਂਬਰੀ ਕਮੇਟੀ ਨੂੰ ਆਦੇਸ਼ 2 ਦਸੰਬਰ ਨੂੰ ਦਿੱਤੇ ਗਏ ਨੇ ਉਸ ਅਨੁਸਾਰ ਅਕਾਲੀ ਦਲ ਦੀ ਭਰਤੀ ਕੀਤੀ ਜਾਵੇ। ਪਰ ਉਸ ਤੋਂ ਬਾਅਦ ਇੱਕ ਪਾਸੇ ਪੈਰਲਲ ਸ਼੍ਰੋਮਣੀ ਅਕਾਲੀ ਦਲ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਭਰਤੀ ਕਰ ਰਿਹਾ ਸੀ ਤੇ ਉਸ ਤੋਂ ਬਾਅਦ ਫਿਰ ਜਿਹੜਾ ਜੋ 7 ਮੈਂਬਰੀ ਕਮੇਟੀ ਬਣਾਈ ਜਾਂਦੀ ਆ, 2 ਮੈਂਬਰ ਅਸਤੀਫਾ ਦੇ ਜਾਂਦੇ ਨੇ। sgpc ਪ੍ਰਧਾਨ ਬਲਵਿੰਦਰ ਜਿਹੜੇ ਮਾਫ ਕਰਨਾ, sgpc ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਤੇ ਨਾਲ ਦੀ ਨਾਲ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਤਾਂ 5 ਮੈਂਬਰ ਰਹਿ ਜਾਂਦੇ ਨੇ ਤੇ ਉਹ 5 ਮੈਂਬਰ 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾਂਦੇ ਨੇ। ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਦੇ ਨੇ ਤੇ ਉਸ ਤੋਂ ਬਾਅਦ ਅਰਦਾਸ ਕਰਕੇ ਅਕਾਲੀ ਦਲ ਦੀ ਜਿਹੜੀ ਭਰਤੀ ਦੀ ਸ਼ੁਰੂਆਤ ਕਰ ਦਿੰਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਸਾਬਕਾ ਜਥੇਦਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜਾ ਮੁੱਢਲੇ ਤੌਰ ਤੇ ਪਹਿਲੇ ਨੰਬਰ ਤੇ ਜਿਹੜੇ ਉਸ ਅਕਾਲੀ ਦਲ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਦੇ ਵਿੱਚ ਭਰਤੀ ਹੁੰਦੀ ਆ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੇ ਸ਼ਾਮਲ ਹੋ ਜਾਂਦੇ ਨੇ, ਜੁਆਇਨ ਕਰ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਜਿਹੜਾ ਬਲਵਿੰਦਰ ਸਿੰਘ ਭੂੰਦੜ ਜਾਂ ਖਾਸ ਤੌਰ ਤੇ ਬਾਦਲ ਧੜੇ ਦੇ ਨਾਲ ਜਿਹੜੇ ਅਕਾਲੀ ਲੀਡਰ ਨੇ, ਉਹ ਇਹ ਕਹਿੰਦੇ ਨੇ ਕਿ ਏਜੰਸੀਆਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਕਰਵਾ ਰਹੀਆਂ ਨੇ, ਜਾਣੀ ਕਿ ਉਹ ਕਹਿੰਦੀਆਂ ਨੇ ਕਿ ਬੀਜੇਪੀ ਭਰਤੀ ਕਰਵਾ ਰਹੀ ਹੈ, ਇਸ ਤਰੀਕੇ ਦੇ ਇਲਜ਼ਾਮ ਲੱਗ ਰਹੇ ਨੇ। ਤੇ ਉਸ ਤੋਂ ਬਾਅਦ ਹੁਣ ਲਗਾਤਾਰ ਪੰਜਾਬ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਉਸੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਜਿਹੜੀ, ਜਿਸ ਦੇ ਵਿੱਚ ਕਿ ਖਾਸ ਤੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ ਜਾਂ ਫਿਰ ਮਨਪ੍ਰੀਤ ਸਿੰਘ ਇਆਲੀ ਜਾਂ ਫਿਰ ਦੋ ਲੀਡਰ ਹੋਰ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜੇ ਇਕਬਾਲ ਸਿੰਘ ਝੁੰਦਾ ਤੇ ਇੱਕ ਹੋਰ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸੰਤਾ ਸਿੰਘ ਉਮੈਦਪੁਰੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਅਕਾਲੀ ਦਲ ਦੇ ਵਿੱਚ ਭਰਤੀ ਹੋ ਰਹੀ ਆ, ਜਿਸ ਦੇ ਤਹਿਤ ਪਹਿਲਾਂ ਮਲੇਰਕੋਟਲਾ ਜਿਹੜਾ, ਫਿਰ ਉਸ ਤੋਂ ਬਾਅਦ ਸੰਗਰੂਰ ਤੇ ਅੱਜ 31 ਮਾਰਚ ਵਾਲੇ ਦਿਨ ਪਟਿਆਲਾ ਦੇ ਵਿੱਚ ਜਿਹੜੀ ਇਸ ਦੀ ਭਰਤੀ ਹੋਣੀ ਆ। ਤੇ ਉਸ ਤੋਂ ਬਾਅਦ ਇਸ ਤੋਂ ਤੱਕ ਕਿ ਖਾਸ ਤੌਰ ਤੇ ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਜਦੋਂ ਮਲੇਰਕੋਟਲੇ ਦੇ ਵਿੱਚ ਬੀਤੇ ਦਿਨ ਸੰਗਰੂਰ 'ਚ ਭਰਤੀ ਹੋਈ ਸੀ, ਉਹਨਾਂ ਨੇ ਇੱਥੋਂ ਤੱਕ ਕਿ ਬਿਆਨ ਦਿੱਤਾ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ 6 ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਪਰ 3 ਮਹੀਨੇ ਬੀਤ ਚੁੱਕੇ ਨੇ। 2 ਦਸੰਬਰ ਦੀ ਫਸੀਲ ਨੂੰ ਫੈਸਲਾ, 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਆਉਂਦੇ ਨੇ, ਪਰ 3 ਮਹੀਨੇ ਦਾ ਸਮਾਂ ਤਕਰੀਬਨ ਲੰਘ ਚੁੱਕਿਆ। ਉਹਨਾਂ ਦਾ ਇਹ ਕਹਿਣਾ ਸੀ ਕਿ ਹੁਣ ਸਾਡੇ ਕੋਲ 3 ਮਹੀਨੇ ਦਾ ਸਮਾਂ ਬਚਿਆ, ਅਸੀਂ ਇਸ 3 ਮਹੀਨੇ ਦੇ ਵਿੱਚ ਅਕਾਲੀ ਦਲ ਦੀ ਭਰਤੀ ਮੁਕੰਮਲ ਕਰਾਂਗੇ। ਪਰ ਉਧਰਲੇ ਪਾਸੇ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ, ਉਹ ਕਹਿੰਦਾ ਭਰਤੀ ਮੁਕੰਮਲ ਹੋ ਚੁੱਕੀ ਹੈ, ਅੱਜ 31 ਮਾਰਚ ਨੂੰ ਲਾਸਟ ਦਿਨ ਆ, ਜੇਕਰ ਕਿਸੇ ਕੋਲ ਪੰਜ ਸੱਤ ਕਾਪੀਆਂ ਨੇ ਅਕਾਲੀ ਦਲ ਦੀਆਂ, ਉਹ ਅੱਜ ਦਾ ਲਾਸਟ ਦਾ ਦਿਨ ਆ, ਉਹ ਅੱਜ ਜਮ੍ਹਾਂ ਕਰਵਾ ਸਕਦਾ। ਹੁਣ ਸਵਾਲ ਪੰਜਾਬ ਦੇ ਪੰਥਕ ਜਿਹੜੀ ਸੰਗਤ ਆ ਉਸ ਦੇ ਮਨ ਦੇ ਵਿੱਚ ਇਹ ਖੜੇ ਹੋ ਚੁੱਕੇ ਨੇ ਕਿ ਆਖਰ ਅਸਲੀ ਅਕਾਲੀ ਦਲ ਕੌਣ ਆ, ਪੰਥਕ ਲੋਕ ਕੌਣ ਨੇ? ਕਿ ਇੱਕ ਪਾਸੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਕਮੇਟੀ ਬਣਾਈ ਜਾਂਦੀ ਆ, ਅਕਾਲ ਤਖਤ ਸਾਹਿਬ ਤੋਂ ਜਿਹੜਾ ਥਾਪੜਾ ਲੈ ਕੇ, ਓਟ ਆਸਰਾ ਲੈ ਕੇ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਹੁੰਦੀ ਆ, ਤੇ ਦੂਜੇ ਪਾਸੇ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ, ਉਹ ਕਹਿੰਦਾ ਕਿ ਸ਼ਹੀਦਾਂ ਦੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ, ਸਾਡਾ ਅਸਲ ਸ਼੍ਰੋਮਣੀ ਅਕਾਲੀ ਦਲ ਆ। ਤਾਂ ਹੁਣ ਜਿਹੜਾ ਸੰਗਤ ਨੁਮਾ ਪੰਥ ਦੇ ਜਿਹੜੇ ਮਨਾਂ ਦੇ ਵਿੱਚ ਸਵਾਲ ਖੜੇ ਹੋ ਚੁੱਕੇ ਨੇ ਕਿ ਅਸਲ ਅਕਾਲੀ ਦਲ ਕੌਣ ਆ, ਬਹੁਤ ਵੱਡੇ ਸਵਾਲ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉਮੀਦ ਹੈ ਕਿ ਲੋਕਾਂ ਦੇ ਜਿਹੜੇ ਸ਼ੰਕੇ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੂਰ ਜ਼ਰੂਰ ਹੋਣਗੇ ਕਿ ਅਸਲ ਅਕਾਲੀ ਦਲ ਕੌਣ ਆ, ਕਿਸ ਤਰੀਕੇ ਜਿਹੜੀ ਪੰਥਕ ਸਿਆਸਤ ਆ ਅੱਗੇ ਵੱਲ ਵਧੇਗੀ।